ਇਹਦਾ ਕੀ ਵੀਡੀਓ?
ਥੋੜਾ ਆ ਗਿਆ ਵਿੱਚ ਫੋਟੋ ਦੇ ਹੋਏ ਚੱਪਲਾਂ ਤਾਂ ਲਾ ਲਾ।
ਉਹ ਕੋਈ ਨਾ ਖਸਮਾ।
ਪਤਾ ਤਾਂ ਹੀ ਮੈਨੂੰ ਘੱਟ ਲੱਗਦਾ ਤੁਹਾਡੇ ਨਾਲ।
ਖਾ ਜਾ ਪਿੱਛੇ।
ਕੀ ਤਾਤਾ ਤੇਰਾ।
ਤੁਸੀਂ ਲਾਉਣੇ ਪੋਸਟ ਪਾ ਕੇ ਸੀ ਲਿਫਾਫੇ ਚ।
ਤਾਂ ਟੋਰ ਸਕਾਈ ਚੱਲ ਐ ਹੈ।
ਮਿੱਟੀ ਦਾ ਉਹਦਾ ਸਾਰੀ
ਸਕਾਈ ਚੱਲ, ਸਕਾਈ ਚੱਲ, ਹਾਂ ਸਕਾਈ ਚੱਲ, ਕੁਛ ਨਹੀਂ ਹੁੰਦਾ।
ਨਾ ਨਾ, ਤੜਕਾ ਆਣਾ ਫਿਰ ਤਾਂ ਝੜ
ਝਾੜਨਾ ਝਾੜਨਾ ਹੱਥ ਨਹੀਂ ਜਾਣਾ।
ਕਾਹਲੀ ਨਾ ਕਰੋ, ਕਾਹਲੀ ਨਾ ਕਰੋ।
ਆਹਾ ਆ ਆ ਤਣਾ।
ਕੋਈ ਨਹੀਂ, ਕੋਈ ਨਹੀਂ, ਬਸ ਆ ਮਿੱਟੀ ਕੱਢ ਲੈ ਸਾਰੀ।
ਦੇਖਣ ਚ ਆਇਆ ਜੀ ਡੂੰਗਾ ਉੱਤੇ ਹੀ ਪਿਆ ਸੀ ਬਾਈ।
ਆ ਵੀਡੀਓ ਬਣੀ ਜਾਂਦੀ ਆ ਬਾਈ।
ਪਾਣੀ ਖੜੂਗਾ ਇਹਦੇ।
ਬਾਈ ਸਤਿ ਸ਼੍ਰੀ ਅਕਾਲ ਪ੍ਰਧਾਨ।
ਆ ਤਾਂ ਰੋੜੇ ਜੇ ਧਰ ਦਿਓ ਆਹ।
ਖੜ ਜੋ, ਖੜ ਡਲੇ।
ਰੋੜੇ ਜੇ ਸਾਈਡਾਂ ਤੇ ਰੋੜੇ ਪਾ ਦਿਓ।
ਵਾਲੇ ਵੀ ਨਾ ਡਲੇ ਵਾਲੇ ਵੀ ਨਾ ਪਾਓ।
ਸਿੱਧਾ ਕਰ ਦੇ।
ਸਾਰਾ ਡਲੇ ਡਲੇ।
ਡਲੇ ਤਾਂ ਜਿੰਨੇ ਪੈਣਗੇ ਉਨੇ ਛੇਤੀ ਚੱਲੂਗਾ।
ਲੋੜ ਹੀ ਨਹੀਂ। ਆ ਚਲਾ ਦੇ ਜਿਵੇਂ ਮਰਜ਼ੀ ਚਲਾ ਦੇ ਯਾਰ। ਬਸ ਪ੍ਰਧਾਨ ਇੰਨੇ ਡਲੇ ਭੰਨਣ ਨੂੰ ਕੀ ਹੈ ਯਾਰ।
ਉਹ ਯਾਰ ਵਧ ਗਈ ਹੈ।
ਸਾਬਤੀਆਂ ਧਰ ਦੇ, ਸਾਬਤੀਆਂ ਹੀ।
ਡਲੇ ਤਾਂ ਵਧੀਆ ਰਹਿਣਗੇ ਖੰਗਰ ਦੇ ਬਈ।
ਆ ਮਿੱਟੀ ਪਾਓ, ਜਿਹੜਾ ਕੰਮ ਪ੍ਰਧਾਨ ਕਹੀ ਨਾ ਮਿੱਟੀ ਪਾ ਦੇ।
ਇੱਧਰ ਨੂੰ ਵੀ ਬੜਾ ਨੇ।
ਡਲੇ ਨਾ ਪਾਓ ਬਣੇ ਹੁਣ।
ਇੱਧਰ ਇੱਧਰ ਹੋਇਓ ਬਾਈ।
ਤੰਗ ਕਰਨੀ ਮਿੱਟੀ।
ਮੈਂ ਇਹਨਾਂ ਨੂੰ ਕਿਹਾ ਮੈਂ ਬਾਵਾ ਸਾਰੀ ਮਿੱਟੀ ਚੱਕ ਲਓ ਨਾਲੋਂ ਪਾਸੇ।
ਨਹੀਂ ਨਹੀਂ ਬਾਈ, ਖੜਾਚਾ ਜਿਹਾ ਐਂ ਟੇਢਾ ਲੱਗੀਆਂ ਹੋਇਆ ਉੱਤੇ ਹੀ ਪਿਆ ਸੀ, ਇਹ ਨਹੀਂ
ਉੱਤੇ ਹੁੰਦੇ।
ਦੋ ਤਿੰਨ
ਇਹ ਜਾਲਾ ਉੱਤੇ ਵੱਧ ਬਾਹਲਾ ਹੁੰਦਾ।
ਨਹੀਂ ਹੁਣ ਇਹ ਸੁੱਕਦਾ ਤਾਂ ਨੀ ਚੱਲ ਪੂਗਾ।
ਇੱਧਰ ਹੋ, ਖੜਾ ਪੁੱਤ, ਇੱਧਰ ਆ ਜਾ।
ਚੱਲ ਪਊ, ਚੱਲ ਪਊ।
ਮੈਂ ਤਾਂ ਨਾ ਕਮਲਾ ਜੀ।
ਇਹ ਕਿਹੜਾ ਤਾਂ ਕਮਲਾਊਗੀ ਨਾ।
ਬਹੁਤ ਨਹੀਂ ਛੱਡੋ ਇਹਨਾਂ
ਬਸ ਬਸ, ਠੰਡਾ ਵੀ ਛੱਡੋ।
ਮਾੜਾ ਜਿਹਾ ਪਾਣੀ ਉਹ ਕਰਨ ਨੂੰ ਪ੍ਰਧਾਨ।
ਇੱਥੇ ਬੱਟ ਬਣਾ ਦਿਓ ਆਹ ਥਾਂ ਤੇ ਇੱਥੇ।
ਪ੍ਰਧਾਨ ਊਂ ਜਾ ਦਾਬ ਦੇ ਪੈਰ ਨਾਲ।
ਦਾਬ ਦੇ ਦਿਓ, ਬਹੁਤ ਹੋ ਗਿਆ ਤੋੜਾ।
ਪ੍ਰਧਾਨ ਪੈਰਾਂ ਹੀ ਦਾਬ ਦੇ ਦੇ।
ਰਗੜ ਦੇ ਇਹਨੂੰ ਪੂਰਾ।
ਨਹੀਂ ਪਤਾ ਹੋਏ।
ਉਹਦਾ ਪਾਣੀ ਦੇ ਪ੍ਰੈਸ ਹੋ ਜਾਊਗਾ ਜੇ ਪਾਣੀ ਪਾ।
ਆ ਸਾਰਿਆਂ ਨੂੰ ਦਾਬ ਦੇ ਦੇ ਆਸੇ ਪਾਸੇ ਵੀ, ਸਾਈਡਾਂ ਦੇ ਵੀ।
ਬਸ ਤੂੰ ਫਲਾ ਤੂੰ ਫਲਾ ਕੇ ਨਹੀਂ ਪਹਿਲਾਂ ਹੀ ਸਿੱਟਾ ਲਾਉਣਾ।
ਤੂੰ ਬਾਹਰ ਨਾ ਦਾ ਫਿਰ ਪਾਣੀ ਪਾ ਲਓ।
ਤੇ ਮੈਂ ਨਾ ਤੇਰੇ ਨਾਲ ਨਾ ਗਈ थी मैंने ना।
ਕੋਈ ਨਹੀਂ, ਕੋਈ ਨਹੀਂ।
हाँ तभी तो तभी फिर अंकल हमें डांट रहे।
ਅੰਮਣੀ ਵੀ ਲਵੇਟ ਦੇ ਆਸੇ ਪਾਸੇ।
ਹਾਲ ਹੁਣ ਤੂੰ
ਦੋ ਸੀ ਦੱਬੋ ਸਿੱਕਾਂ ਚਲਾ ਲਓ।
ਇੱਥੇ ਕੋਈ ਰਹਿੰਦਾ ਵੀ ਇਹਦੇ ਚ ਕੋਈ ਰਹਿੰਦਾ ਨਹੀਂ?
ਨਹੀਂ ਕੋਈ ਨਹੀਂ, ਆਪਣੇ ਮੇਰੇ ਕੋਲ ਹੀ ਹੈ ਚਾਬੀ।
ਆ ਚਾਬੀ ਹਾਂ, ਤੇ ਬਾਕੀ ਇਹਨੇ ਜੇ ਕੋਈ ਮੱਥਾ ਟੇਕਣਾ ਉਹ ਫੜ ਕੇ ਖੋਲ ਦਿੰਦੇ ਆ ਇਹ ਟਾਈਮ ਨਾਲ। ਜਦੋਂ ਬਸ ਵੀ ਸਾਢੇ ਸੱਤ ਪੌਣੇ ਅੱਠ ਰਾਤ ਨੂੰ ਦਿੰਦੇ ਲੋਕ ਲਾ।
ਪਾਣੀ ਹੁਣ ਕਈ ਦਿਨ ਲਗਾਤਾਰ ਪਾਣੀ।
ਰਹਿਣ ਲੱਗੇ ਸੀਗੇ ਫਿਰ।
ਚੱਲਦਾ ਨਹੀਂ ਆਪੇ ਨਾ ਪੱਕ ਜਾ ਕਰੂਗਾ, ਸਵਾ ਮਹੀਨਾ ਤਾਂ ਪੱਕਾ ਹੀ ਪਾਉਣਾ ਪਾਣੀ ਇਹ ਚ ਲਗਾਤਾਰ।
ਆਪਣੇ ਦਾ ਘਰ ਨੇੜੇ ਇੱਥੇ।
ਚਾਰਾ ਨਹੀਂ ਹੁੰਦਾ ਜਦੋਂ। ਹਾਂ,
ਉਹੀ ਕਰ ਦੋ ਬਸ ਮਾੜਾ ਜਿਹਾ।
ਪੱਤੇ ਨਾ ਬੰਨੋ ਬਈ, ਪੱਤੇ ਨਾ ਬੰਨ ਦਿਓ, ਇਸ ਪੱਤੇ ਨਾ ਬੰਨ ਦਿਓ।
ਬਣਦੇ ਆ ਦੋਨੇ ਪਿਓ ਪੁੱਤ।
ਬਾਹਰ ਇੱਥੋਂ ਤੋੜ ਦੇ ਪਹਿਲਾਂ, ਤੋੜ ਦੇ ਆ, ਪੱਤੇ ਨਾ ਬੰਨ ਦੇ, ਇੱਕ ਨਾ ਇੱਕ ਪੱਤੇ ਨਾ ਬੰਨ।
ਉਹ ਕੀ ਕਹਿੰਦੇ ਹੁੰਦੇ, ਪੋਤਾ ਹੀ ਲੱਗਦਾ।
ਆ ਵੀ ਟੂਸੇ ਤੋਂ ਕੱਢ।
ਪੱਤੇ ਨਾ ਬੰਨ,
ਥੱਲੇ ਬੰਦੇ ਨੂੰ ਚੜਨਾ।
ਆ ਧਾਗਾ ਵੀ ਟੂਸੇ ਤੋਂ ਕੱਢ। ਆ ਵੀ ਕੱਢ ਦੇ, ਜੇ ਟੁੱਟ ਰਿਹਾ ਕਿਤੋਂ।
ਨਹੀਂ ਨਹੀਂ ਬਾਈ, ਇਹ ਤਾਂ ਕੱਢ ਦਾਂਗੇ ਮਗਰ, ਫੋਟੋ ਫੋਟੋ ਖਿੱਚ ਕੇ ਕੱਢ ਦਾਂਗੇ ਤਾਂ।
ਬਸ ਆ ਚਾਰ
ਫੁੱਲੀ ਜੀ ਗੰਢ ਦੇ- ਗੰਢ ਵੀ ਨਾ ਦਿਓ ਬਈ, ਬਸ ਛੱਡ ਦਿਓ, ਨਹੀਂ ਛੱਡ ਦਿਓ ਬਸ।
ਇੱਥੇ ਰੱਖ ਦੇ ਬਸ।
ਸਾਹਮਣੇ ਇੱਥੇ ਰੱਖ।
ਇੱਥੇ ਰੱਖ।
ਹੈ ਨਾ।
ਪਾਣੀ ਪਾਉਣਾ ਹੁਣ?
ਹਾਂ।
ਬਾਈ ਦੀ ਫੋਟੋ ਤਾਂ ਖਿਚਾਓ।
ਲੈ ਬਾਈ, ਇੱਧਰਲੇ ਪਾਸੇ ਆ ਜਾਓ।
ਬਾਈ ਆ ਜਾਓ, ਇੱਧਰ ਆ ਜਾਓ।
ਸਰਪੰਚ ਨੂੰ।
ਆਪਾਂ ਐ ਖੜਦੇ ਆਂ ਫੋਟੋ।
ਇਧਰੋਂ ਖਿੱਚ ਕੇ ਇਧਰੋਂ।
ਆ ਦੇਖੋ ਇਹ ਮੁੰਡਾ।
ਇਹ ਆ ਕੀ ਵੀਡੀਓ?
ਥੋੜਾ ਆ ਗਿਆ ਵਿੱਚ ਫੋਟੋ ਦੇ ਹੋਏ।